ਪਿਛਲੇ ਕਈ ਦਿਨਾਂ ਤੋਂ ਪੈ ਰਹੀ ਕੜਾਕੇ ਦੀ ਠੰਡ ਅਤੇ ਅਲੋਪ ਹੋਏ ਸੂਰਜ ਦੇਵਤਾ ਨੇ ਦਿੱਤੇ ਅੱਜ ਦਰਸ਼ਨ। ਜਿੱਥੇ ਗੱਲ ਕੀਤੀ ਜਾਵੇ ਤਾਂ ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਅਤੇ ਇੱਥੋਂ ਤੱਕ ਕਿ ਪਸ਼ੂ ਪੰਛੀਆਂ ਦੇ ਵਿੱਚ ਵੀ ਚੰਗੀ ਆਸ਼ਾ ਦੀ ਕਿਰਨ ਨਜ਼ਰ ਆਈ। ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਬੱਚਾ ਧੁੱਪ ਦੇ ਕਾਰਨ ਅਤੇ ਪਸ਼ੂ ਪੰਛੀ ਕਿਵੇਂ ਖੁਸ਼ ਨਜ਼ਰ ਆਉਂਦੇ ਹੋਏ। ਇਹ ਕਸਬਾ ਗੋਰੇ ਨੰਗਲ ਦੀ ਬੱਚੇ, ਜਿੱਥੇ ਕਿ ਪੰਛੀਆਂ ਦੇ ਨਾਲ ਬੱਚੇ ਖੇਡਦੇ ਨਜ਼ਰ ਆ ਰਹੇ ਹਨ। ਇਹ ਅੱਜ ਸੁਨਹਿਰੀ ਧੁੱਪ ਦਾ ਨਤੀਜਾ ਹੈ, ਜਿੱਥੇ ਕਿ ਬੱਚੇ ਅਤੇ ਪੰਛੀ ਬਹੁਤ ਹੀ ਲਹਿਰਾਉਂਦੇ ਹੋਏ ਨਜ਼ਰ ਆਉਂਦੇ ਹੋਏ ਅਤੇ ਬੱਚੇ ਧੁੱਪ ਦਾ ਆਨੰਦ ਮਾਣਦੇ ਹੋਏ। ਬੱਚਿਆਂ ਨੂੰ ਛੱਡ ਕੇ ਬਜ਼ੁਰਗ ਅਤੇ ਨੌਜਵਾਨਾਂ ਨੇ ਵੀ ਅੱਜ ਧੁੱਪ ਦਾ ਆਨੰਦ ਮਾਣਿਆ। ਪਿਛਲੇ ਕਾਫੀ ਦਿਨਾਂ ਤੋਂ ਅਲੋਪ ਹੋਏ ਸੂਰਜ ਦੇਵਤਾ ਨੇ ਦਿੱਤੇ ਅੱਜ ਦਰਸ਼ਨ ਅਤੇ ਹਰ ਇੱਕ ਨੇ ਸੁੱਖ ਦਾ ਸਾਹ ਲਿਆ। ਪਿਛਲੇ ਦਿਨਾਂ ਤੋਂ ਪੈ ਰਹੀ ਕੜਾਕੇ ਦੀ ਠੰਡ ਦੇ ਕਾਰਨ ਨੌਜਵਾਨ, ਬੱਚੇ ਅਤੇ ਬਜ਼ੁਰਗਾਂ ਦਾ ਇਸ ਕੜਾਕੇ ਦੀ ਠੰਡ ਨੇ ਬੁਰਾ ਹਾਲ ਕਰ ਦਿੱਤਾ ਸੀ ਅਤੇ ਅੱਜ ਸੂਰਜ ਦੇਵਤਾ ਦਰਸ਼ਨ ਦੇ ਹੋਣ ਦੇ ਕਾਰਨ ਅਤੇ ਸੁਨਹਿਰੀ ਧੁੱਪ ਦੇ ਕਾਰਨ ਬੱਚੇ ਅਤੇ ਪੰਛੀਆਂ ਦੇ ਚਿਹਰੇ ਖਿਲੇ ਹੋਏ ਨਜ਼ਰ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੱਚੇ ਧੁੱਪ ਦਾ ਆਨੰਦ ਮਾਣਦੇ ਹੋਏ ਨਜ਼ਰ ਆਉਂਦੇ ਹਨ ਅਤੇ ਖੇਡਦੇ ਹੋਏ ਨਜ਼ਰ ਆ ਰਹੇ ਹਨ। ਜਿੱਥੇ ਗੱਲ ਕੀਤੀ ਜਾਵੇ ਤਾਂ ਇਹ ਸੁਨਹਿਰੀ ਧੁੱਪ, ਸੂਰਜ ਦੇਵਤਾ ਦੇ ਦਰਸ਼ਨ ਦੇਣ ਦੇ ਨਾਲ ਬੱਚੇ, ਬਜ਼ੁਰਗ ਅਤੇ ਨੌਜਵਾਨਾਂ ਦੇ ਚਿਹਰੇ ਖਿਲੇ ਅਤੇ ਸਭ ਨੇ ਅੱਜ ਸੁਨਹਿਰੀ ਧੁੱਪ ਦਾ ਆਨੰਦ ਮਾਣਿਆ ਅਤੇ ਰੱਬ ਅੱਗੇ ਪ੍ਰਾਰਥਨਾ ਕੀਤੀ ਕਿ ਹੋਰ ਕੜਾਕੇ ਠੰਡ ਨਾ ਪਾਈ ਜਾਵੇ। ਜਿੱਥੋਂ ਤੱਕ ਕਿ ਬੱਚਿਆਂ ਦੇ ਮਾਤਾ ਪਿਤਾ ਨੇ ਵੀ ਸੁੱਖ ਦਾ ਸਾਹ ਲਿਆ ਅਤੇ ਉਹਨਾਂ ਨੇ ਆਸ਼ਾ ਕੀਤੀ ਕਿ ਜਲਦੀ ਜਲਦੀ ਬੱਚਿਆਂ ਦੇ ਸਕੂਲ ਬਹਾਲ ਹੋ ਜਾਣਗੇ, ਤਾਂ ਜੋ ਬੱਚੇ ਆਪਣੀ ਅਗੇਰੀ ਪੜ੍ਹਾਈ ਸ਼ੁਰੂ ਕਰ ਸਕਣ ਅਤੇ ਬੱਚੇ ਰੋਜ਼ਮੱਰਾ ਦੀ ਤਰ੍ਹਾਂ ਸਕੂਲ ਜਾਣ, ਤਾਂ ਜੋ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ। ਬੱਚਿਆਂ ਨੇ ਛੁੱਟੀਆਂ ਦਾ ਆਨੰਦ ਮਾਣਿਆ ਅਤੇ ਮਾਤਾ ਪਿਤਾ ਨੇ ਪ੍ਰਸ਼ਾਸਨ ਅੱਗੇ ਅਤੇ ਰੱਬ ਅੱਗੇ ਪ੍ਰਾਰਥਨਾ ਕੀਤੀ ਕਿ ਹੋਰ ਕੜਾਕੇ ਠੰਡ ਨਾ ਪਵੇ ਅਤੇ ਬੱਚਿਆਂ ਦੀ ਸਕੂਲ ਦੀ ਪੜ੍ਹਾਈ ਖਰਾਬ ਨਾ ਹੋਵੇ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਰ ਗਈ। ਠੁੰਗਾ ਮਾਰ ਕੇ।
ਇਕੱਠਾ ਹੋ ਗਿਆ ਨਾ।
ਫੜ, ਫੜ ਇਹਨੂੰ, ਕਾ ਫੜ।
ਫੇਰ ਆ ਗਿਆ ਜੀ। ਆਈ ਫੇਰ ਆ ਗਿਆ ਥੱਲੇ। ਕੋਇਲ ਵੀ। ਚੂਚੂ।
ਭੰਗੜਾ ਵੀ ਪਾ, ਭੰਗੜਾ ਵੀ ਪਾ ਸੰਗ, ਸੰਗ ਭੰਗੜਾ ਪਾ।
ਸੰਗਤ ਓਏ ਏਦਾਂ।